ਵਾਲੀ ਜਰਸੀ ਹੈ ਬਾਈ ਪਿਓਰ।
ਅੱਛਾ, ਪੰਜਾਬ ਰਾ ਲਾ ਦਗੇ, ਚਾਰੇ ਥਣ ਆ ਜਿਹੜੀ ਪੂਰੇ ਗੈਪ ਤੇ ਲੱਗੇ ਹੋਏ ਨੇ।
ਜਮਾ ਬਾਈ ਗਾਰੰਟੀ ਬਾਈ, ਚੋਖੇ ਲੈ ਜੀ, ਚੋਖੇ ਲੈ ਜੀ।
ਅਗਲਾ ਘਰੇ ਬੰਨ ਕੇ ਜਾਊਗਾ ਹੈ। ਠੀਕ ਆ ਭਾਈ, ਪਸੰਦ ਆਉਂਦੀ ਆ ਤਾਂ ਘਰੇ ਆ ਕੇ ਆਪਦੀ ਦੋ ਟਾਈਮ ਦੀ ਤਸੱਲੀ ਕਰਕੇ।
ਹਾਂ,
ਹਾਂਜੀ ਕਿਸਾਨ ਭਰਾਵੋ, ਸਵਾਗਤ ਕਰਦੇ ਹਾਂ ਤੁਹਾਡਾ ਅੱਜ ਦੀ ਇਸ ਨਵੀਂ ਵੀਡੀਓ ਦੇ ਵਿੱਚ। ਦੋਸਤੋ, ਅੱਜ ਆਪਾਂ ਨਾ ਜਿਹੜੀ ਸਕਰੀਨ ਉੱਤੇ ਟੌਪ ਦੀ ਜਰਸੀ ਦਿਸੀ ਜਾਂਦੀ ਆ, ਆਪਾਂ ਇਹਦੀ ਵੀ ਡਿਟੇਲ ਲੈ ਕੇ ਦੇਵਾਂਗੇ। ਬਾਕੀ ਨਾ ਜਰਸੀ ਹੈਗੀ ਆ ਬਹੁਤ ਜ਼ਿਆਦਾ ਚੰਗੀ, ਤਾਜੀ ਸੂਈ ਹੋਈ ਆ ਹਨਾ। ਸੱਤ ਗਾਵਾਂ ਜਿਹੜੀਆਂ ਹੈਗੀਆਂ ਅੱਜ ਆਪਾਂ ਤੁਹਾਨੂੰ ਦਿਖਾਵਾਂਗੇ, ਤਿੰਨ ਗਾਵਾਂ ਤਾਂ ਹੈਗੀਆਂ ਦੋਸਤੋ ਸੂਈਆਂ ਸਵਾਈਆਂ। ਇੱਕ ਵਾਰੀ ਜਿਹੜੇ ਪਸ਼ੂ ਬਾਈ ਦੇ ਘਰੇ ਰੱਖੇ ਹੋਏ ਆ ਹਨਾ, ਤੇ ਉਹਨਾਂ ਤੇ ਨਿਗਾਹ ਮਾਰ ਲਓ ਤੁਸੀਂ। ਇੱਧਰ ਵੀ ਹੈਗੀਆਂ ਜਿਹੜੀਆਂ ਆਪਾਂ ਗਾਵਾਂ ਜਿਹੜੀਆਂ ਖੜੀਆਂ ਨੇ, ਇਹ ਸੂਣ ਵਾਲੀਆਂ ਨੇ ਚਾਰ ਗਾਵਾਂ। ਪਿੰਡ ਆਪਾਂ ਪਿੱਥੋਂ ਪਹੁੰਚੇ ਆ, ਜ਼ਿਲ੍ਹਾ ਬਠਿੰਡਾ, ਰਾਮਪੁਰਾ ਇਹਨੂੰ ਨੇੜੇ ਰਹਿ ਜਾਂਦਾ। ਬਾਈ ਗੋਪੀ ਕੋਲੇ ਪਹੁੰਚੇ ਆ ਤੇ ਆਜੋ ਆਪਾਂ ਸਾਰੀ ਆਪਾਂ ਗੱਲਬਾਤ ਕਰਵਾਵਾਂਗੇ, ਡਿਟੇਲ ਆਪਾਂ ਕੱਲੀ ਕੱਲੀ ਗਾਂ ਦੀ ਲੈ ਕੇ ਦੇਵਾਂਗੇ। ਰੇਟ ਹੈ ਜਿਹੜਾ ਉਹ ਆਪਾਂ ਸਾਰੇ ਪਸ਼ੂਆਂ ਦਾ ਵੀਡੀਓ ਦੇ ਵਿੱਚ ਕਰਾਵਾਂਗੇ। ਆਜੋ ਕਰਾਈਏ ਬਾਈ ਨਾਲ ਆਪਾਂ ਤੁਹਾਡੀ ਗੱਲਬਾਤ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਬਾਈ ਜੀ, ਪਹਿਲਾਂ ਤਾਂ ਦਰਸ਼ਕਾਂ ਨੂੰ ਆਪਦਾ ਨਾਮ ਤੇ ਪ੍ਰੋਪਰ ਐਡਰੈਸ ਦੱਸ ਦਿਓ।
ਨਾਮ ਬਾਈ ਗੋਪੀ, ਪਿੰਡ ਪਿੱਥੋ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ।
ਤਹਿਸੀਲ ਫੂਲ ਪੈ ਜਾਂਦੀ ਹੈ।
ਹਾਂ, ਰਾਮਪੁਰੇ ਤੋਂ ਤਿੰਨ ਕਿਲੋਮੀਟਰ ਪਿੰਡ ਆਪਣਾ ਪਿੱਥੋ ਬਾਈ।
ਠੀਕ ਆ ਬਾਈ ਗੋਪੀ, ਆਪ ਰਾਮਪੁਰੇ ਤੋਂ।
ਹਾਂ
ਠੀਕ ਆ ਬਾਈ ਗੋਪੀ, ਆਪਾਂ ਨਾ ਪਹਿਲੇ ਨੰਬਰ ਤੋਂ ਇਸ ਗਾਂ ਤੋਂ ਸਟਾਰਟ ਕਰਾਂਗੇ ਆਪਾਂ। ਜਿਹੜੀ ਇਹ ਗਾਂ ਆ ਗਈ ਬਾਈ
ਇਹ ਬਾਈ ਗਾਂ ਛੇ ਦੰਦ ਆ, ਦੂਜਾ ਦੂਜਾ ਸੂਆ ਸੂਈ ਆ, ਠੀਕ ਆ।
ਛੇ ਦਾ, ਠੀਕ ਆ।
ਮਗਰ ਬੱਚੀ ਤੇ ਤੜਕੀ ਸੂਈ ਆ, ਜੇਰ ਜੂਰ ਜਮਾ ਪ੍ਰੋਪਰ ਜਮਾ ਸਾਫ ਆ।
ਅੱਛਾ ਠੀਕ ਆ, ਤੜਕੀ ਸੂਈ ਹੋਈ ਆ।
ਹਾਂ, ਤੜਕੀ ਸੂਈ ਆ ਬਾਈ।
ਕਿੰਨਾ ਕੁ ਬੌਲਾ ਹੋਊਗਾ ਬਾਈ?
ਬੌਲਾ ਇਹ ਥੱਲੋਂ ਬਾਈ ਛੇ ਕਿਲੋ ਬੌਲਾ ਚੋਇਆ।
ਛੇ ਕਿਲੋ।
ਹਾਂ, ਐਵੇਂ ਕੌਣ ਨੂੰ ਕੀ ਆ ਬਾਈ, ਦਸ ਕਾਲਾ ਲੋਕਾਂ ਨੂੰ ਗੱਪ ਤਾਂ ਆਪਾਂ ਮਾਰ ਦਿੰਦੇ, ਤੈਨੂੰ ਸਿੱਧੀ ਗੱਲ ਦੱਸ ਦਿੰਦੇ ਆ।
ਠੀਕ ਆ ਗੱਲ ਬਾਈ। ਤੇ ਠੀਕ ਹੈ,
ਉਹ ਤਾਂ ਬਾਈ ਗਾਂ ਵੀ ਦੱਸਦੀ ਆ, ਬੱਚੀ ਵੀ ਦੱਸਦੀ ਆ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂ,
ਆਹ ਦੇਖੋ ਦੋਸਤੋ ਹਨਾ, ਤੁਸੀਂ ਅਡਰ ਕੁਆਲਿਟੀ ਚੈੱਕ ਕਰ ਲਓ, ਗਾਂ ਹੈਗੀ ਚੰਗੀ, ਜਰਸੀ ਆ ਗਈ ਇਹ।
ਬਾਕੀ ਰੇ ਦੁੱਧ ਦੁੱਧ ਵਾਲੀਆਂ ਨਾੜਾਂ ਦੇਖ ਲੈ ਬਾਈ।
ਠੀਕ ਆ, ਇਹ ਆਹ ਦੇਖ ਲਓ, ਇੱਕ ਵਾਰ ਆਪਾਂ ਖੜੀ ਗਾਂ ਦਿਖਾ ਦਿੰਨੇ ਆ ਤੇ ਬਾਕੀ ਥੱਲੋਂ ਜਮਾ ਕੈਮਰਾ ਲਾ ਦਗੇ, ਚਾਰੇ ਥਣ ਆ ਜਿਹੜੀ ਪੂਰੇ ਗੈਪ ਤੇ ਲੱਗੇ ਹੋਏ ਆ। ਤੇ ਆਜੋ ਬਾਈ ਤੋਰ ਕੇ ਦਿਖਾ, ਫਿਰ ਆਪਾਂ ਨਾ ਰੇਟ ਪਤਾ ਕਰਾਂਗੇ ਬਾਈ ਤੋਂ। ਬਾਕੀ ਬਾਈ ਤਸੱਲੀ ਪੂਰੀ ਹੈ ਗਾਂ ਦੀ?
ਬਾਈ ਮੈਂ ਕਹਿਣਾ ਯਾਰ ਪੂਰੀ ਪਿੰਡੋਂ ਹੀ ਲਈ ਆ ਫਾਰਮ ਚੋਂ ਬਾਈ ਇਹ।
ਅੱਛਾ ਅੱਛਾ, ਪਿੰਡੋਂ ਫਾਰਮ ਚੋਂ ਲੈਤੀ ਆ।
ਹਾਂ, ਪੰਜਾਬ ਵਾਲੀ ਜਰਸੀ ਆ ਬਾਈ ਪਿਓਰ।
ਲੈ ਵੀ ਆਹ ਦੇਖ ਲਓ ਤੁਸੀਂ ਹਨਾ। ਅੱਛਾ, ਪੰਜਾਬ ਵਾਲੀ ਜਰਸੀ ਆ ਗਈ ਪਿਓਰ।
ਹਾਂ
ਤੁਸੀਂ ਇਹ ਦੇਖ ਲਓ, ਅਡਰ ਕੁਆਲਿਟੀ ਬਹੁਤ ਚੰਗੀ ਆ।
ਹਾਂ, ਬੁੱਥੀ ਬੁੱਥੀ ਬਹੁਤ ਸ਼ੌਕੀਨ ਆ ਬਾਈ, ਮਗਰ ਵੀ ਬੱਚੀ ਆ।
ਅੱਛਾ, ਮਗਰ ਬੱਚੀ ਆ ਗਈ।
ਹਾਂ, ਮਗਰ ਵੀ ਬਾਈ ਬੱਚੀ।
ਬਾਈ ਇਹ ਆਪਾਂ ਜੇ ਗੱਲ ਕਰੀਏ ਵੀ ਕਿਹੜੇ ਸੀਮਨ ਸੂਮਨ ਦੀ ਇਹ ਆਪਦੇ ਪਤਾ ਕੋਈ ਆ
ਬਾਈ ਐਵੇਂ ਯਾਰ ਗੱਪ ਮਰਵਾਏ ਦਾ ਤਾਂ ਕੀ ਫਾਇਦਾ ਆਪਾਂ ਨੂੰ ਬਾਈ, ਲਈ ਆ।
ਲਈ ਆ?
ਹਾਂ, ਐਵੇਂ ਲੋਕਾਂ ਨੂੰ ਐ ਲੱਗਦੀਆਂ ਬਾਈ ਬਰੂਡ ਦੀ ਆ, ਪੈਨੀ ਮੇਕਰ ਦੀ, ਉਹ ਗੱਲਾਂ ਕਹਿਣ ਦਾ ਕੀ ਫਾਇਦਾ।
ਠੀਕ ਆ, ਨਹੀਂ ਠੀਕ ਆ ਗੱਲ ਤੇਰੀ।
ਹਾਂ, ਉਹ ਬੱਸੀ ਚੰਗੀ ਆ, ਫਾਰਮ ਵਾਲਾ ਬੰਦਾ ਟੀਕਾ ਨਹੀਂ ਮਾੜਾ ਭਰਾਉਂਦਾ, ਕਿਉਂ ਕੰਨ ਕੁੰਨ ਬੱਸੀ ਦੇ ਮੱਥੇ ਤੇ ਟੋਆ ਟੂਆ ਚੰਗਾ ਗਾ।
ਤੇ ਬਾਈ ਆਪਾਂ ਜੇ ਗੱਲ ਕਰੀਏ, ਸਮਝ ਗਿਆ, ਠੀਕ ਆ ਗੱਲ ਤੇਰੀ। ਤੇ ਬਾਈ ਮੈਨੂੰ ਇੱਕ ਗੱਲ ਦੱਸ, ਤੇ ਇਹ ਕਿੰਨਾ ਕੁ ਦੁੱਧ ਪਾ ਦੂਗੀ ਤੇਰੇ ਆਈਡੀਆ ਮੁਤਾਬਕ?
ਹਾਂ ਬਾਈ, ਘਾਉਣ ਨੂੰ ਬਾਈ ਕਿਲੋ ਘਾਲਾ, ਘਾਉਣ ਨੂੰ ਪੱਚੀ ਕਿਲੋ ਘਾਲਾ, ਅਠਾਰਾਂ ਕਿਲੋ ਬੱਚੀ ਦੁੱਧ ਖੁੱਲਾ ਪਾ ਦੂਗੀ।
ਠੀਕ ਆ, ਅਠਾਰਾਂ ਕਿਲੋ।
ਹਾਂ
ਰੇਟ ਕਿੰਨਾ ਰਹੂਗਾ ਗੋਪੀ?
ਇਹਦਾ ਰੇਟ ਪੈਂਹਠ ਹਜ਼ਾਰ ਰੁਪਇਆ, ਬਾਹਠ ਹਜ਼ਾਰ ਦੀ ਦੇਣੀ ਆ ਬਾਈ, ਜੱਸੀਆਂ ਨੋ ਹੀ ਹੈ।
ਅੱਛਾ, ਜੈਸ ਜਾਂ ਨੋ ਬਾਹਠ ਹਜ਼ਾਰ, ਠੀਕ ਆ।
ਹਾਂ ਹਾਂ, ਬਾਹਠ ਹਜ਼ਾਰ ਦੀ।
ਤੇ ਆ ਜਾ ਬਈ ਗੋਪੀ, ਜਿਵੇਂ ਹੁਣ ਆਹ ਸੂਈ ਸਵਾਈ ਗਾਂ ਆ ਗਈ ਆਪਣੀ,
ਹਾਂ ਬਾਈ, ਇਹਦੇ ਮਗਰ ਵੀ ਬਾਈ ਬੱਚੀ ਆ।
ਇਹਦੇ ਮਗਰ ਵੀ ਬੱਚੀ ਆ।
ਹਾਂ ਬਾਈ,
ਠੀਕ ਆ। ਤੇ ਇਹ ਕਿੱਦੇ ਸੂਈ ਆ ਬਈ?
ਇਹ ਵੀ ਬਾਈ ਤੜਕੀ ਸੂਈ ਆ।
ਇਹ ਵੀ ਤੜਕੀ ਸੂਈ ਆ।
ਹਾਂ, ਇਹ ਵੀ ਤੜਕੀ ਸੂਈ ਆ, ਜਮਾ ਬਾਈ ਪ੍ਰੋਪਰ।
ਚਲੋ, ਤੇ ਜੇਰ ਜੂਰ ਜਮਾ ਸਾਫ ਆ। ਠੀਕ ਆ। ਇਹਦਾ ਬਈ
ਆਪਾਂ ਵੀਡੀਓ ਵੀ ਦਿਖਾ ਦਾਂਗੇ ਬਾਈ ਜੇਰਾਂ ਪੈਂਦੀਆਂ ਦੀ ਇਹਨਾਂ ਦੀ, ਜੇ ਕੋਈ ਬੰਦਾ ਮੈਸੇਜ ਕਰਦੇ ਆਪਾਂ ਨੂੰ, ਆਪਾਂ ਜੇਰ ਪੈਂਦੀ ਦੀ ਵੀਡੀਓ ਵੀ ਦਿਖਾ ਦਾਂਗੇ ਬਾਈ।
ਠੀਕ ਆ। ਤੇ ਇਹ ਕਿੰਨਾ ਕੁ ਦੁੱਧ ਪਾ ਦੂ ਬਈ?
ਹਾਂ ਬਾਈ, ਕਹਾਉਣ ਨੂੰ ਬਾਈ ਤੇਈ ਕਿਲੋ ਕਾਈ ਚੱਲ, ਅਠਾਰਾਂ ਉੱਨੀ ਕਿਲੋ ਦੁੱਧ ਇਹ ਖੁੱਲਾ ਪਾ ਦੂਗੀ।
ਮਤਲਬ ਸਤਾਰਾਂ ਅਠਾਰਾਂ ਉੱਨੀ।
ਹਾਂ ਖੁੱਲਾ ਬਾਈ।
ਠੀਕ ਆ। ਤੇ ਇਹ ਜੇ ਗੱਲ ਕਰਕੇ ਕਿੰਨਵੇਂ ਸੂਏ ਆ?
ਦੂਜਾ ਸੂਆ ਬਾਈ, ਇਹ ਵੀ ਛੇ ਦੰਦ ਦਾ ਮੂੰਹ।
ਇਹ ਵੀ ਦੂਜਾ ਸੂ ਦੂਜਾ ਸੂਆ ਆ ਗਈ, ਛੇ ਦੰਦ।
ਹਾਂ, ਛੇ ਦੰਦ।
ਤੋਰ ਕੇ ਦਿਖਾ ਬਈ, ਫਿਰ ਰੇਟ ਆਪਾਂ ਪਤਾ ਕਰਦੇ ਆ। ਲੈ ਵੀ ਰੰਗਬਾਜ਼ ਹੈਗਾ।
ਬਾਕੀ ਸਿਰੇ ਲੇਵਾ ਲੂਆ ਬਾਈ, ਆਰਡਰ ਆਰਡਰ ਦੀ ਕੁਆਲਿਟੀ ਬਾਹਲੀ ਚੰਗੀ ਆ ਬੱਚੀ ਦੀ।
ਠੀਕ ਆ।
ਹਾਂ, ਫਿਕਸ ਆਰਡਰ ਦੀ ਆ ਬਾਈ।
ਲੈ ਵੀ ਇੱਕ ਪਾਸਾ ਜਿਹੜਾ, ਹਾਂ ਇਹ ਗੱਲ ਤੇਰੀ ਸਹੀ ਆ। ਲੈ ਦੇਖਿਓ ਦੋਸਤੋ ਹਨਾ, ਫਿਕਸ ਆਰਡਰ ਵਾਲੀ ਆ ਗਈ ਬਈ ਤੇ ਚੰਗੀ ਆ।
ਹਾਂ ਹਾਂ,
ਥਣਾ ਥੁਣਾ ਦੀ ਬਈ ਜਮਾ ਪ੍ਰੋਪਰ, ਜਮਾ ਓਕੇ ਆ।
ਓਕੇ ਬਾਈ, ਓਕੇ ਜਮਾ।
ਚੱਲ
ਬੱਚਾ ਲਾ ਕੇ ਆਪਾਂ ਧਾਰਾਂ ਵੀ ਮਰਵਾ ਕੇ ਲਾ ਦਾਂਗੇ ਬਾਈ।
ਠੀਕ ਆ। ਲੈ ਵੀ ਜੇ ਕੋਈ ਵੀਰ ਭਾਈ ਪਸੰਦ ਆਉਂਦੀ ਆ ਤਾਂ ਘਰੇ ਆ ਕੇ ਆਪਦੀ ਦੋ ਟਾਈਮ ਦੀ ਤਸੱਲੀ ਕਰਕੇ ਤੁਸੀਂ ਬਾਈ ਨਾਲ ਆਪਦਾ ਸੌਦਾ ਤੈਅ ਕਰ ਸਕਦੇ ਹੋ।
ਹਾਂ
ਤਸੱਲੀ ਕਰਨਾ ਤੁਹਾਡਾ ਹੱਕ ਹੈ। ਤੇ ਕੱਦ ਕਾਠ ਵੀ ਚੰਗਾ ਗਾਂ ਦਾ ਹਨਾ। ਠੀਕ ਆ। ਇਹ ਇੱਕ ਵਾਰ ਨੇੜੇ ਲਾ ਦਈਏ ਕੈਮਰਾ, ਆ ਲਓ। ਠੀਕ ਆ। ਤੇ ਬੱਚੀ ਆ ਮਗਰ।
ਹਾਂ, ਬੱਚੀ ਆ ਬਾਈ।
ਠੀਕ ਆ, ਠੀਕ ਆ। ਤੇ ਇਹਦਾ ਰੇਟ
ਇਹਦੇ ਮਗਰ ਬੱਚੀ ਬਰੂਡ ਸੀਮਨ ਦੀ ਆ ਬਾਈ।
ਹੈ
ਇਹਦੇ ਮਗਰ ਬੱਚੀ ਬਰੂਡ ਸੀਮਨ ਦੀ ਆ, ਇਹ ਆਪਾਂ ਦਾਵਾ ਹੈਗਾ ਆਪਣਾ।
ਦਾਵਾਗਾ।
ਹਾਂ,
ਠੀਕ ਆ। ਇਹਦਾ ਰੇਟ ਕਿੰਨਾ ਜਮਾ ਜੱਸ ਨੂੰ
ਇਹਦਾ ਜੱਸਿਆ ਨੋ ਬਾਈ ਰੇਟ ਸੱਠ ਹਜ਼ਾਰ ਦੀ ਬੱਚੀ ਦੇ ਦਾਂਗੇ ਆਪਾਂ।
ਕਰ ਦੇ ਛੋਟ?
ਮਾਨ ਤਾਨ ਹੋਊ ਬਾਈ ਮੌਕੇ ਤੇ ਆਇਆ ਦਾ।
ਅੱਛਾ ਠੀਕ ਆ।
ਹਾਂ
ਲੈ ਬਾਈ ਇੱਕ ਮੈਨੂੰ ਐਂ ਦੱਸ, ਜਿਵੇਂ ਆ ਆ ਗਈ ਆਪਣੀ ਹਨਾ ਇੱਕ, ਠੀਕ ਆ।
ਹਾਂ, ਇਹ ਪੰਜਾਬ ਵਾਲੀ ਜਰਸੀ ਆ ਗਈ ਬਾਈ।
ਇਹ ਲੈ ਵੀ ਮਿੱਤਰੋ, ਇਹਦਾ ਵੀ ਕੱਦ ਕਾਠ ਹੈ ਜਿਹੜਾ ਚੰਗਾ ਗਾ।
ਇਹ ਕੱਲ ਸੂਈ ਆ ਬਾਈ, ਇਹਦੇ ਮਗਰ ਬੱਚਾ ਹੈਗਾ।
ਅੱਛਾ, ਕੱਲ ਸੂਈ ਆ।
ਹਾਂ
ਠੀਕ ਆ। ਤੇ ਬੱਚਾ ਮਗਰ ਆ ਬਾਈ।
ਹਾਂ,
ਫਿਰ ਮੈਨੂੰ ਐਂ ਦੱਸ, ਇਹ ਕਿੰਨਵੇਂ ਸੂਏ ਆ?
ਇਹ ਵੀ ਬਾਈ ਦੂਜਾ ਸੂਈ ਆ, ਦੂਜਾ ਸੂਆ ਬਾਈ, ਪਿਓਰ ਬਾਈ।
ਇਹ ਵੀ ਦੂਜਾ ਸੂਆ, ਪਿਓਰ ਤੇ ਵੋਲਿਊਮ ਸਾਫ ਆ।
ਹਾਂ ਬਾਈ, ਜਮਾ ਸਾਫ ਕਰੀ ਵੀ ਆ ਹੁਣ।
ਠੀਕ ਆ। ਇਹ ਕਿੰਨਾ ਕੁ ਦੁੱਧ ਪਾ ਦੂ?
ਹਾਂ, ਇਹ ਬਾਈ ਪੰਦਰਾਂ ਕਿਲੋ ਦੁੱਧ ਪਾ ਦੂਗੀ।
ਪੰਦਰਾਂ ਕਿਲੋ। ਤੇ
ਹਾਂ, ਬਾਹਲਾ ਨਹੀਂ ਐਵੇਂ ਤੈਨੂੰ ਵੀਹ ਨਹੀਂ ਕੋਈ ਬਾਈ ਨਹੀਂ ਕਹਿੰਦੇ, ਪੰਦਰਾਂ ਕਿਲੋ ਦੁੱਧ ਖੁੱਲਾ ਵਾ।
ਬਾਕੀ ਸੇਵਾ ਨਾਲ ਜਿੰਨਾ ਮਰਜ਼ੀ ਕੱਢ ਲੈ।
ਹਾਂ, ਜਿੰਨਾ ਮਰਜ਼ੀ ਕਰ।
ਠੀਕ ਆ। ਇਹਦਾ ਰੇਟ ਕਿੰਨਾ ਰਹੂ ਬਾਈ?
ਇਹਦਾ ਰੇਟ ਬਾਈ ਸਤਵੰਜਾ ਹਜ਼ਾਰ ਰੁਪਇਆ ਲੈਣ ਦੇਣਾ।
ਸਤਵੰਜਾ ਹਜ਼ਾਰ।
ਹਾਂ,
ਠੀਕ ਆ। ਤੇ ਤੋਰੀ ਕਰਾਂ ਇਹਨੂੰ ਵੀ। ਲੈ ਵੀ ਮਿੱਤਰੋ, ਗਾਂ ਇਹ ਵੀ ਚੰਗੀ ਆ ਹਨਾ। ਬਾਕੀ ਤੁਸੀਂ ਦੇਖਿਓ ਕਿਵੇਂ ਲੱਗਦੀ ਆ ਤੁਹਾਨੂੰ। ਤੇ ਆਰਡਰ ਕੁਆਲਿਟੀ ਆਪਾਂ ਖੜੀ ਦੀ ਗਾਂ ਦੀ ਦਿਖਾ ਦਈਏ। ਇਹ ਥਣ ਥੁਣ ਹੈਗਾ ਚੰਗਾ ਆ, ਥੱਲੋਂ ਜਮਾ ਕੈਮਰਾ ਲਾਤਾ ਆਪਾਂ।
ਇਹ ਜਮਾ ਬਾਈ ਸਾਫ ਕਰੀ ਵੀ ਆ ਬਹੁਤ, ਜਮਾ ਬੱਚੀ ਸਾਫ ਆ ਗਈ।
ਠੀਕ ਆ।
ਹਾਂ,
ਚਲੋ, ਕੱਦ ਕਾਠ ਦੀ ਚੰਗੀ ਆ। ਇਹ ਹੁਣ ਤੁਸੀਂ ਲੇਵੇ ਦੀ ਪਰਖ ਆਪ ਕਰ ਲਓ, ਬਾਈ ਦੇ ਕਹਿਣ ਮੁਤਾਬਕ ਸਾਫ਼ ਕੀਤੀ ਹੋਈ ਹੈ ਲੇਵੇ ਤੇ। ਦੁੱਧ ਦਾ ਜੇ ਗੱਲ ਕਰੀਏ, ਮੈਨੂੰ ਵੀ ਲੱਗਦਾ ਵੀ ਚੌਦਾਂ ਪੰਦਰਾਂ ਕਿਲੋ ਪਾ ਦੂਗੀ ਸੇਵਾ।
ਖੁੱਲਾ ਪਾ ਦੂ ਬਾਈ, ਖੁੱਲਾ। ਪੰਜਾਬ ਵਾਲੀ ਜਰਸੀ ਆ ਬਾਈ, ਭਾਵੇਂ ਧੁੱਪੇ ਬੰਨੀ ਰੱਖੋ ਤਾਂ ਬਣਦੀ ਹੈ।
ਠੀਕ ਆ।
ਹਾਂ,
ਚੱਲ ਆ ਜਾ, ਹੁਣ ਅੱਗੇ ਆਪਾਂ ਜਿਹੜੀਆਂ ਹੈਗੀਆਂ ਗੱਭਣਾ, ਉਹ ਵੀ ਆਪਾਂ ਡਿਟੇਲ ਲੈ ਕੇ ਦਿੰਨੇ ਆ।
ਲੈ ਵੀ ਦਰਸ਼ਕੋ, ਆ ਆ ਗਈ ਚੌਥੇ ਨੰਬਰ ਵਾਲੀ। ਇਹ ਵੀ ਜਿਹੜੀ ਹੈਗੀ ਹੈ ਵਹਿੜ ਚੰਗੀ ਹੈ। ਮੂੰਹ ਫੇਸ ਕੁਆਲਿਟੀ ਚੈੱਕ ਕਰ ਲਓ, ਕੰਨ ਵੀ ਤੁਸੀਂ ਦੇਖ ਲਓ ਹਨਾ। ਤੇ ਗੋਪੀ ਬਾਈ ਮਾੜੀ ਜਿਹੀ ਉਹਨਾਂ ਕਰਕੇ ਨਾ ਪਿੱਛੇ ਨੂੰ ਮੋੜਦਾ, ਆਪਣੇ ਕੋਲ ਥੋੜੀ ਜਿਹੀ ਦਿੱਕਤ ਆਉਂਦੀ ਆ ਥਾਂ ਦੀ। ਠੀਕ ਆ, ਇੱਧਰ ਨੂੰ ਲੈ ਜਾ ਆਪਾਂ, ਲੈ ਜਾ ਲੈ ਜਾ ਲੈ ਜਾ। ਇਹ ਹੁਣ ਆਪਾਂ ਜਮਾ ਪ੍ਰੋਪਰ ਦਿਖਾ ਦਾਂਗੇ ਥੱਲੋਂ। ਹਜੇ ਕਿੰਨੇ ਕੁ ਦਿਨ ਲੈ ਜੂਗੀ ਬਾਈ?
ਪਏ ਆ ਬਾਈ।
ਵੀਹ ਬਾਈ ਦਿਨ ਪਏ ਆ।
ਹਾਂ,
ਤਾਂ ਦੁੱਧ ਕਿੰਨਾ ਕੁ ਪਾ ਦੂਗੀ?
ਇਹ ਬਾਈ ਫਾਰਮ ਵਾਲਿਆਂ ਨੇ ਤਾਂ ਪੱਚੀ ਛੱਬੀ ਕਿਲੋ ਕਹਿੰਦੇ ਆ।
ਠੀਕ ਹੈ,
ਹਾਂ, ਆਪਾਂ ਬਾਈ ਤੇਈ ਕਿਲੋ ਜਿਹਨੂੰ ਮਰਜ਼ੀ ਕਹਿ ਕੇ ਦੇ ਦਈਏ ਬਾਈ, ਖੁੱਲਾ ਪਾ ਦੂ ਬੱਚੀ, ਕਿਉਂ ਪਲੀ ਪੁਲੀ ਆ ਇਹ ਵੀ।
ਖੁੱਲਾ ਪਾ ਦੂਗੀ। ਇਹ ਕਿੰਨਵੇਂ ਸੂਏ ਸੂਗੀ?
ਦੂਜਾ ਸੂਆ, ਛੇ ਦੰਦ ਆ ਬਾਈ।
ਦੂਜਾ ਸੂਆ ਖੜਾ ਲਾ ਇੱਥੇ ਜੇ।
ਹਾਂ
ਠੀਕ ਹੈ, ਦੂਜਾ ਸੂਆ ਬਈ ਗੋਪੀ, ਜਿਵੇਂ ਇਹ ਇਹ ਬੈੜ ਨੇ ਸੂਣਾਗਾ, ਦਿਨ ਲੈ ਜੂ ਪੰਦਰਾਂ ਤੋਂ ਵੀਹ।
ਹਾਂ ਬਾਈ, ਹਾਂ ਬਾਈ।
ਕੀ ਰੇਟ ਰਹੂ ਇਹਦਾ?
ਇਹ ਬਾਈ ਬਹੱਤਰ ਹਜ਼ਾਰ ਦੀ ਦੇ ਦਾਂਗੇ ਆਪਾਂ।
ਬਹੱਤਰ ਹਜ਼ਾਰ ਦੀ।
ਹਾਂ,
ਚਲੋ ਬਣਦੇ ਬਾਈ। ਬਾਡੀ ਬਣਤਰ ਦੀ ਤੁਸੀਂ ਚੈੱਕ ਕਰ ਲਓ ਦੋਸਤੋ, ਬਾਡੀ ਬਣਤਰ ਦੀ ਹੈਗੀ ਚੰਗੀ।
ਪਲੀ ਪੁਲੀ।
ਨਹੀਂ ਪਲੀ ਦਾ ਠੀਕ ਆ, ਸਾਂਭ ਸੰਭਾਲ ਤਾਂ ਕਿਸੇ ਦੀ ਚੰਗੀ ਕੀਤੀ ਹੋਈ ਆ।
ਹਾਂ ਹਾਂ,
ਆਜੋ ਅਗਲਾ ਜੋੜਾ ਦਿਖਾਉਣੇ ਆਪਾਂ ਤੁਹਾਨੂੰ, ਜਿਹੜਾ ਥੋੜਾ ਜਿਹਾ ਲਿੱਸਾ ਦਾ ਜ਼ਰੂਰ ਪੈਂਦਾ ਤੇ ਭਾਅ ਇਹਨਾਂ ਦੇ ਮੈਨੂੰ ਐ ਲੱਗਦਾ ਹਿਸਾਬ ਦੇ ਰਹਿਣਗੇ।
ਇਹ ਤਾਂ ਬਾਈ ਲਾਟ ਹੀ ਦੇ ਦਾਂਗੇ ਜੇ ਕੋਈ ਮੰਗੇ ਤਾਂ ਦੋਨਾਂ ਦਾ।
ਅੱਛਾ, ਜੋੜੇ ਦਾ ਮੁੱਲ ਕਰੇਗਾ?
ਹਾਂ, ਜੋੜੀ ਦੇ ਦਾਂਗੇ ਬਾਈ।
ਚੱਲ ਠੀਕ ਆ।
ਹਾਂ,
ਮੈਨੂੰ ਐਂ ਦੱਸ, ਇਹ ਜੋੜੇ ਦੀ ਡਿਟੇਲ ਖੜੇ ਨੂੰ ਦੱਸ ਦੇ ਮਾੜਾ ਜਿਹਾ ਵੀ ਕਿੰਨਵੇਂ ਸੂਏ ਨੇ ਸੂਣਾਗਾ?
ਇਹ ਦੂਜਾ ਆ ਵੀ ਬਾਈ, ਦੂਜਾ ਸੂਆ ਆ ਵੀ ਦੂਜਾ ਸੂਆ।
ਦੂਜਾ ਸੂਆ, ਠੀਕ ਆ।
ਹਾਂ,
ਤੇ ਇਹਨਾਂ ਦਾ ਵੀਹ ਵੀਹ ਦਿਨ ਪੈਂਡਿੰਗ ਚ ਹੈ।
ਇਹਨਾਂ ਦੇ ਵੀਹ ਵੀਹ ਦਿਨ ਪੈਂਡਿੰਗ ਚ ਆ ਬਾਈ। ਹਾਂ,
ਤੇ ਕਿੰਨਾ ਮੁੱਲ ਕਰਤਾ ਦੋਨਾਂ ਦਾ?
ਇਹ ਜੋੜਾ ਬਾਈ ਦੋਨੇ ਲੱਖ ਰੁਪਏ ਦਾ ਦੇ ਦਾਂਗੇ ਆਪਾਂ।
ਲੱਖ ਰੁਪਏ ਦਾ ਦੇ ਦੇਗਾ ਦੋਨੇ।
ਹਾਂ ਹਾਂ, ਜੋੜਾ ਬਾਈ।
ਦੁੱਧ ਕਿੰਨਾ ਕਿੰਨਾ ਪਾ ਦੇਣਗੀਆਂ?
ਦੁੱਧ ਬਾਈ ਨਾ ਵਾਲਾ ਅਠਾਰਾਂ ਅਠਾਰਾਂ ਕਿਲੋ ਖੁੱਲਾ ਪਾ ਦੇਣੀ ਹੈ।
ਪੰਦਰਾਂ ਪਲੱਸ, ਪੰਦਰਾਂ ਪਲੱਸ ਆਰਾਮ ਨਾਲ ਪਾ ਦੇਣਗੀਆਂ।
ਹਾਂ, ਪੰਦਰਾਂ ਪਲੱਸ। ਮੌਜ ਨਾਲ ਬਾਈ, ਮੌਜ ਨਾਲ, ਮੌਜ ਨਾਲ।
ਠੀਕ ਆ। ਤੇ ਦਿਨ ਕਿੰਨੇ ਕਿੰਨੇ ਕੁ ਲੈ ਜਾਣਗੇ?
ਠੰਡੀਆਂ ਸੀ ਲੈਣੀਆਂ ਲੈ, ਜਿਵੇਂ ਮਰਜ਼ੀ ਬੈਠੇ ਰਹੋ।
ਠੀਕ ਆ,
ਦਿਨ ਬਾਈ ਵੀਹ ਵੀਹ ਦਿਨ ਪਏ ਇਹਨਾਂ ਦੇ ਬੱਚਿਆਂ ਦੇ ਹਜੇ।
ਠੀਕ ਆ, ਵੀਹ ਵੀਹ ਦਿਨ ਇਹਨਾਂ ਦੇ।
ਹਾਂ,
ਮਾੜੀ ਕੱਢੀ ਕਰਾਂ ਬਾਹਰ ਨੂੰ। ਲੈ ਵੀ ਦੋਸਤੋ, ਆਪਾਂ ਤੁਹਾਨੂੰ ਗਾਂ ਇਹ ਤੋਰ ਕੇ ਦਿਖਾਉਣੇ, ਦੂਜੇ ਸੂਏ ਸੂਣ ਵਾਲੀ, ਪੰਦਰਾਂ ਵੀਹ ਦਿਨ ਬਾਕੀ ਆ। ਇੱਧਰ ਨੂੰ ਲੈ ਜਾ ਬਾਈ ਗੋਪੀ, ਇੱਧਰ ਲੈ ਜਾ, ਖਿੱਚ ਲਾ ਖਿੱਚ ਲਾ, ਇਹ ਖਿੱਚ ਲਾ।
ਆ ਜਾ।
ਠੀਕ ਹੈ, ਇਹ ਆ ਦੇਖੋ ਤੁਸੀਂ ਹਨਾ, ਥਣਾਂ ਦਾ ਸਾਈਜ਼ ਸੂਈ ਤਾਂ ਚੰਗਾ। ਹਜੇ ਤੁਹਾਨੂੰ ਤਾਂ ਮਤਲਬ ਦਿਨ ਬਹੁਤ ਪਿਆ, ਦਿਨਾਂ ਦੇ ਵਿੱਚ ਤਿਆਰ ਹੋ ਜੂ, ਪੱਟਾਂ ਨੂੰ ਖੋਲ ਜੂ ਜਮਾ ਹਨਾ।
ਹਾਂ ਬਾਈ, ਹਾਂ, ਹਜੇ ਬੱਚੀ ਦੇ ਬਾਈ ਵੀਹ ਦਿਨ ਪਏ ਆ।
ਠੀਕ ਆ, ਇਹ ਲੈ ਚੱਲ ਆ ਜਾ ਕਰਾ ਬੰਨ ਦੇ। ਲੈ ਬਾਕੀ ਤਸੱਲੀ ਭਾਈ ਘਰੇ ਆ ਕੇ ਤੁਸੀਂ ਜਮਾ ਬਾਈ ਨਾਗਾ।
ਹਾਂ ਬਾਈ, ਤਸੱਲੀ ਫੁੱਲ ਕਰਕੇ ਲੈ ਕੇ ਜਾਓ, ਆਪਾਂ ਐ ਕਹਿੰਦੇ ਦੋ ਡੰਗ ਚੋ ਕੇ ਲੈ ਕੇ ਜਾਓ।
ਠੀਕ ਆ ਗੱਲ ਤੇਰੀ,
ਐ ਦਾ ਪੂਰਾ
ਚਲੋ ਆ ਜਾਓ। ਲੈ ਵੀ ਦੋਸਤੋ, ਹੁਣ ਆਪਾਂ ਛੇਵੀਂ ਗਾਂ ਜਿਹੜੀ ਹੈਗੀ ਹੈ, ਇਹ ਵੀ ਸੂਣ ਵਾਲੀ ਹੈ। ਬਾਕੀ ਇਹਦੀ ਫੇਸ ਕੁਆਲਿਟੀ ਬਹੁਤ ਚੰਗੀ ਆ, ਤੁਸੀਂ ਆਹ ਦੇਖ ਲਓ ਹਨਾ, ਨੇੜੇ ਲਾ ਦਈਏ ਕੈਮਰਾ, ਕੰਨ ਕੁੰਨ ਵੀ ਚੰਗਾ ਹੈ। ਇੱਧਰ ਲੈ ਜਾ ਗੋਪੀ, ਲਿੱਸੀਆਂ ਲਿੱਸੀਆਂ ਥੋੜੀਆਂ ਜੀਆਂ ਮੈਨੂੰ ਐ ਲੱਗਦਾ ਹਾਂ ਸਮਝਾਂ ਨਹੀਂ ਹੋਈਆਂ।
ਇਹ ਬਸ ਸਮਝਾ ਨਹੀਂ ਬਾਈ ਯਾਰ ਕਿਸੇ ਤੋਂ। ਹਾਂ, ਜਾਂ ਬੱਚੀ ਸਮੀ ਹੁੰਦੀ ਅੱਸੀ
ਤੇ ਇੱਧਰ ਦੇਖ ਲਓ ਤੁਸੀਂ ਹਨਾ, ਗੱਲ ਪੱਕੀ ਹੈ। ਠੀਕ ਆ। ਤੇ ਗੋਪੀ ਇੱਕ ਮੈਨੂੰ ਐਂ ਦੱਸ, ਜਿਵੇਂ ਥਣਾ ਥੁਣਾ ਦੀਆਂ ਜਮਾ ਓਕੇ ਆ, ਕਿਸੇ ਨੂੰ ਦਿੱਕਤ ਤਾਂ ਨਹੀਂ ਆਉਂਦੀ ਕਿਸੇ ਨੂੰ?
ਮੈਂ ਕਹਿਣਾ ਬਾਈ ਆਪਦੀ ਤਸੱਲੀ ਕਰਕੇ ਲੈ ਕੇ ਜਾਵੇ ਅਗਲਾ। ਮੈਂ ਕਹਿਣਾ ਬਾਈ ਪੂਰਾ ਵੀ ਨਹੀਂ ਆਉਂਦੀ।
ਫੁੱਲ ਜ਼ਿੰਮੇਵਾਰੀ ਹੈ।
ਫੁੱਲ ਬਾਈ ਫੁੱਲ, ਆਪਾਂ ਥਣਾ ਦੀ ਮਾੜੀ ਲੈਂਦੇ ਨਹੀਂ ਬਾਈ ਆਪ ਹੀ।
ਠੀਕ ਆ, ਚਲੋ ਚੰਗੀ ਗੱਲ ਆ।
ਹਾਂ
ਬਾਕੀ ਉਹੋ ਜਿਹਾ ਫਿਰ ਕੰਮਕਾਰ ਵੀ ਚੱਲਦਾ ਹਨਾ।
ਹਾਂ,
ਠੀਕ ਆ। ਤੇ ਜੋੜੇ ਦਾ ਰੇਟ ਪੰਜਾਹ ਹਜ਼ਾਰ ਰੁਪਇਆ ਬਾਈ ਨੇ ਕੀਤਾ। ਤੇ ਆ ਜਾਓ, ਉਹ ਸੌਰੀ ਲੱਖ ਰੁਪਇਆ, ਹਾਂ ਇੱਕ ਦਾ ਪੰਜਾਹ ਹਜ਼ਾਰ, ਚਲੋ ਕੋਈ ਗੱਲ ਨਹੀਂ।
ਲੱਖ ਰੁਪਿਆ ਬਾਈ। ਹਾਂ ਹਾਂ,
ਤੇ ਇੱਧਰ ਗੋਪੀ ਜਿਵੇਂ ਆ ਖੜੀ ਹੈਗੀ,
ਇਹ ਕ੍ਰਾਸ ਗਾਂਗੀ ਬਾਈ, ਠੰਡੀ ਸੀਲ ਇੰਨੀ ਆ, ਰਹੇ ਰੱਬ ਦਾ ਨਾਂ, ਜਿਵੇਂ ਮਰਜ਼ੀ ਬੈਠਾ ਰਹੇ, ਭਾਵੇਂ ਜਵਾਕ ਚੋਈ ਜਾਵੇ ਤਾਂ ਨਹੀਂ ਕੁਛ ਕਹਿੰਦੀ।
ਠੀਕ ਹੈ। ਇਹ ਇਹ ਇਹਦੇ ਵੀ ਦਿਨ ਤਾਂ ਵਾਹਵਾ ਪਏ ਆ।
ਹਾਂ ਬਾਈ, ਇਹਦੇ ਪਏ ਆ ਪੱਚੀ ਛੱਬੀ ਦਿਨ।
ਅੱਛਾ, ਇੰਨੀਆਂ ਕੱਚੀਆਂ ਫਿਰ?
ਹਾਂ, ਇਹ ਬਾਈ ਆਪਣੀ ਘਰ ਦੀ ਗਾਂ ਇੱਕ ਹੀ ਵੇਚ ਲਾਂਗੇ ਆਪਾਂ।
ਠੀਕ ਆ।
ਹਾਂ, ਇਹਦਾ ਤਾਂ ਬਾਈ ਆਪਾਂ ਗਾਰੰਟੀ ਲੈ ਲਾਂਗੇ, ਬਾਈ ਕਿਲੋ ਦੁੱਧ ਜਮਾ ਚੋਇਆ ਵਾ ਕੰਡੇ ਵਾਲਾ,
ਇਹਦਾ ਕੀ ਰੇਟ ਰਹੂਗਾ? ਬਾਈ ਕਿਲੋ ਦੁੱਧ ਚੋਇਆ ਕੰਡੇ ਵਾਲਾ, ਗਾਰੰਟੀ ਆ।
ਜਮਾ ਕੰਡੇ ਵਾਲਾ ਬਾਈ, ਜਮਾ ਗਾਰੰਟੀ ਬਾਈ।
ਕਿੰਨਾ ਰੇਟ ਰਹੂਗਾ? ਕਿੰਨਵੇਂ ਸੂਏ ਸੂਣਾ ਇਹਨੇ?
ਇਹ ਬਾਈ ਤੀਜਾ ਸੂਆ ਸੂੰਦੀ ਆ ਹੁਣ।
ਠੀਕ ਆ।
ਹਾਂ,
ਤੇ ਰੇਟ
ਰੇਟ ਇਹਦਾ ਬਾਈ ਪਚਵੰਜਾ ਹਜ਼ਾਰ ਰੁਪਏ ਦੇਣੀ ਆ,
ਪਚਪਨ। ਖੋਲ ਫਿਰ ਕਰਾਂ, ਖੋਲ ਖੋਲ। ਠੀਕ ਆ ਗੱਲ ਤੇਰੀ। ਤੇ ਬਾਈ ਲੀਟਰ ਦੁੱਧ ਦੀ ਜਮਾ ਗਾਰੰਟੀ ਲੈਣਾ, ਅਗਲਾ ਘਰੇ ਬੰਨ ਕੇ ਜਾਊਗਾ ਹੈਂ।
ਜਮਾ ਬਾਈ ਗਾਰੰਟੀ ਬਾਈ, ਚੋਕੇ ਲੈ ਜੇ, ਚੋਕੇ ਲੈ ਜੇ।
ਠੀਕ ਆ, ਸੌਦਾ ਪਹਿਲਾਂ ਹੁਣ ਕਰ ਲਈ ਕੋਈ।
ਹਾਂ ਹਾਂ, ਉਹਦਾ ਬਾਈ ਬਾਡੀ ਬੰਤਰੀ ਦੱਸਦੀ ਆ ਗਾਂ ਦੀ।
ਠੀਕ ਆ, ਲੈ ਵੀ ਆ ਜਾਓ ਕਰਾ। ਠੀਕ ਆ, ਕੱਦ ਕਾਠ ਤਾਂ ਬਹੁਤ ਆ।
ਹਾਂ,
ਲਿਆ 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 ਉਹਨਾਂ ਨੂੰ ਲਿਆ। ਬਾਕੀ ਤੁਸੀਂ ਦੋਸਤੋ ਦੇਖ ਸਕਦੇ ਹੋ ਹਨਾ, ਬਾਕੀ ਕ੍ਰਾਸ ਦੇ ਵਿੱਚ ਇਹ ਗਾਂ ਤੇ ਹਾਂ, ਇਹਨਾਂ ਨੇ ਤਾਂ ਕੀ ਗਰਮੀ ਮੰਨਣਾ ਹੈ।
ਗਰਮੀ ਨਹੀਂ ਬਾਈ ਮੰਨਦੀ ਭੋਰਾ ਵੀ। ਹਾਂ, ਆ ਜਾ ਪੁੱਤ ਆ ਜਾ।
ਬੰਨਦੇ ਬੰਨਦੇ ਕਰਾਂ। ਠੀਕ ਆ। ਬਾਕੀ ਹਜੇ ਤਾਂ ਇਹਨਾਂ ਨੇ ਜੇ ਗੱਲ ਕਰੀਏ।
ਹਜੇ ਤਾਂ ਬਾਈ ਬੱਚੀ ਨੇ ਬਣਨਾ ਤਾਂ ਤੁਰਿਆ ਵੀ ਨਹੀਂ ਜਾਂਦਾ ਯਾਰ, ਇੰਨੀ ਬਣਦੀ ਆ ਥੱਲੇ।
ਅੱਛਾ, ਠੀਕ ਆ, ਠੀਕ ਆ।
ਹਾਂ
ਲੈ ਵੀ ਆ ਜਾਓ। ਅੱਛਾ ਬਾਈ ਗੋਪੀ, ਜਿਵੇਂ ਹੁਣ ਆਪਾਂ ਤੇਰੇ ਸਾਰੇ ਨਗ ਤੋੜ ਕੇ ਦਿਖਾਤੇ ਹਨਾ, ਤੇ ਮੈਨੂੰ ਐਂ ਦੱਸ, ਜਿਹੜੇ ਕੋਈ ਵੀ ਨਗ ਹੈਗਾ ਸਾਰੇ ਨਗਾਂ ਦੀ ਸੱਤਾਂ ਦੇ ਸੱਤਾਂ ਦੀ ਤਸੱਲੀ ਹੈ?
ਹਾਂ ਬਾਈ, ਫੁੱਲ ਬਾਈ, ਫੁੱਲ ਜਮਾ,
ਠੀਕ ਹੈ। ਜੇ ਕੋਈ ਬਾਹਰਲਾ ਗਾਹਕ ਆਉਂਦਾ ਤੇ ਉਹਨਾਂ ਨੂੰ ਰਹਿਣ ਸਹਿਣ ਦਾ ਪੂਰਾ ਪ੍ਰਬੰਧ ਹੈ?
ਪੂਰਾ ਪ੍ਰਬੰਧ ਆ ਬਾਈ, ਪੂਰਾ ਪ੍ਰਬੰਧ।
ਠੀਕ ਆ ਗੱਲ।
ਹਾਂ, ਬਿਆਸੀ ਛੇ ਸੰਤਾਲੀ ਬਾਈ ਬਵੰਜਾ ਇੱਕ ਅੜਤਾਲੀ, ਬਿਆਸੀ ਛੇ ਸੰਤਾਲੀ ਬਵੰਜਾ ਇੱਕ ਅੜਤਾਲੀ।
ਤੇ ਨੰਬਰ ਬੋਲ ਦੇ ਤੇਰਾ। ਠੀਕ ਠੀਕ ਆ ਬਾਈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਹਾਂ ਹਾਂ, ਆਪਣੇ ਕੋਲੇ ਬਾਈ ਜਦੋਂ ਮਰਜ਼ੀ ਅਵੇਲੇਬਲ ਆ, ਸੱਤ ਅੱਠ ਪਸ਼ੂ ਡੰਗਰ ਅਵੇਲੇਬਲ ਹੁੰਦੇ ਆ ਜਦੋਂ ਮਰਜ਼ੀ।
ਤੇ ਆਹ ਜਰਸੀ ਹੈ ਜਿਹੜੀ ਆਪਾਂ, ਮੱਝਾਂ ਵੀ ਮੱਝਾਂ ਵੀ ਆ ਜਾਂਦੀਆਂ?
ਹਾਂ, ਮੱਝਾਂ ਵੀ ਆ ਜਾਂਦੀਆਂ ਬਾਈ, ਬੱਛੀਆਂ ਵੀ ਆ ਜਾਂਦੀਆਂ, ਅਫਸਰਾਂ ਗੱਬਣਾ ਬੱਛੀਆਂ ਵੀ ਆ ਜਾਂਦੀਆਂ।
ਠੀਕ ਹੈ,
ਠੀਕ ਆ, ਬੈੜਾਂ ਤਾਂ ਆਪਣੇ ਕੋਲੇ ਆਮ ਹੀ ਰਹਿੰਦੀਆਂ ਬਾਬੇ ਦੀ ਮਿਹਰ ਨਾਲ, ਆਮ ਹੀ।
ਆਮ ਹੀ ਰਹਿੰਦੀਆਂ। ਚਲੋ ਬਹੁਤ ਸੋਹਣਾ ਕੰਮ ਆ ਬਾਈ ਤੇਰਾ।
ਹਾਂ,
ਤੇ ਲੈ ਵੀ ਦੋਸਤੋ, ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰ ਦਿਓ।
ਇੱਕ ਬਾਈ ਹੋਰ ਬੇਨਤੀ ਆ, ਜਿਹਨੇ ਬੈੜ ਲੈਣੀ ਆ ਫੋਨ ਉਹੀ ਲਾਓ, ਫਾਲਤੂ ਫੋਨ ਨਾ ਲਾਇਓ।
ਬਾਹਲੇ ਆਉਂਦੇ ਆ ਫੋਨ।
ਹਾਂ ਹਾਂ, ਸਵਾਦ ਲੈਣ ਵਾਲੇ ਬਾਹਲੇ ਆ, ਲੈਣ ਵਾਲੇ ਘੱਟ ਹੁੰਦੇ ਆ।
ਅੱਛਾ, ਠੀਕ ਹੈ ਗੱਲ। ਠੀਕ ਠੀਕ ਹੈ, ਰੇਟ ਜਿਹੜੇ ਹੈਗੇ ਵੀ ਫਿਕਸ ਹੀ ਹੈ।
ਹਾਂ, ਫਿਕਸ ਹੀ ਹੈ ਬਾਈ ਉਹ।
ਚਲੋ ਧੰਨਵਾਦ ਬਾਈ।
ਠੀਕ ਹੈ ਬਾਈ, thank you.
ਤੇ ਲੈ ਵੀ ਦੋਸਤੋ, ਵੀਡੀਓ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜਿੰਨੇ ਵੀ ਵੀਰ ਵੀਡੀਓ ਸ਼ੇਅਰ ਕਰਦੇ ਹਨ।